ਹੁਣੇ-ਹੁਣੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਰਾਜਵੀਰ ਜਵੰਦਾ ਜੋ ਕਿ ਹਰਿਆਣਾ ਦੇ ਪਿੰਜੌਰ ਨੇੜੇ ਇੱਕ ਸੜਕ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋਏ ਸੀ ਤੇ ਉਹਨਾਂ ਦੀ ਹਾਲਤ ਦੇ ਵਿੱਚ ਅੱਜ ਥੋੜਾ ਹੋਰ ਸੁਧਾਰ ਹੋਇਆ। ਉਹ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਦਾਖਲ ਨੇ। ਡਾਕਟਰਾਂ ਅਨੁਸਾਰ ਉਹਨਾਂ ਨੂੰ ਚਾਰ ਦਿਨਾਂ ਅ, ਤੋਂ ਜਿਹੜਾ ਕਿ ਇੱਥੇ ਦਾਖਲ ਕੀਤਾ ਗਿਆ ਅਤੇ ਹੁਣ ਜੋ ਉਹਨਾਂ ਦੇ ਉੱਤੇ ਲਾਈਫ ਸਪੋਰਟ ਮਸ਼ੀਨਾਂ ਲਗਾਈਆਂ ਗਈਆਂ ਸੀ, ਉਹਨਾਂ ਚਾਰ ਦੇ ਵਿੱਚੋਂ ਤਿੰਨ ਮਸ਼ੀਨਾਂ ਨੂੰ ਹਟਾ ਦਿੱਤਾ ਗਿਆ, ਪਰ ਹਲੇ ਵੀ ਉਹ ਵੈਂਟੀਲੇਟਰ ਤੇ ਨੇ ਅਤੇ ਹੋਸ਼ ਵਿੱਚ ਨਹੀਂ ਆਏ। ਪਰ ਜੋ ਤਿੰਨ ਲਾਈਫ ਸਪੋਰਟ ਮਸ਼ੀਨਾਂ ਜੋ ਕਿ ਚਾਰ ਲਗਾਈਆਂ ਗਈਆਂ ਸੀ, ਉਹਨਾਂ ਦੇ ਵਿੱਚੋਂ ਤਿੰਨ ਨੂੰ ਹਟਾ ਦਿੱਤਾ ਗਿਆ। ਉੱਥੇ ਹੀ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਲੋਕਾਂ ਦੇ ਵੱਲੋਂ, ਫੈਨਸ ਦੇ ਵੱਲੋਂ, ਪਰਿਵਾਰਕ ਮੈਂਬਰਾਂ ਦੇ ਵੱਲੋਂ ਰਾਜਵੀਰ ਜਵੰਦਾ ਦੀ ਸਿਹਤ ਯਾਬੀ ਦੇ ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। amritsar ਪਿੰਡ ਘੰਨੂਪੁਰ ਕਾਲੇ ਦੇ ਕੌਲਸਰ ਗੁਰਦੁਆਰਾ ਸਾਹਿਬ ਦੇ ਵਿੱਚ ਹੈੱਡ ਗ੍ਰੰਥੀ ਅੰਗਰੇਜ਼ ਸਿੰਘ ਵੱਲੋਂ ਰਾਜਵੀਰ ਸਿੰਘ ਜਵੰਦਾ ਦੀ ਲੰਮੀ ਉਮਰ, ਚੜ੍ਹਦੀ ਕਲਾ ਅਤੇ ਜਲਦੀ ਸਿਹਤਯਾਬੀ ਲਈ ਖਾਸ ਅਰਦਾਸ ਕੀਤੀ ਗਈ। ਅੰਗਰੇਜ਼ ਸਿੰਘ ਨੇ ਕਿਹਾ ਕਿ ਰਾਜਵੀਰ ਜਵੰਦਾ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਸੁੱਚੀ ਗਾਇਕੀ ਕਰਕੇ ਵਸਦੇ ਨੇ। ਉੱਥੇ ਹੀ ਮੌਕੇ ਦੇ ਉੱਤੇ ਪਿੰਡ ਦੇ ਸਰਪੰਚ ਅਮਨਦੀਪ ਸਿੰਘ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੀ ਅਰਦਾਸ ਕੀਤੀ। ਆਓ ਸੁਣਦੇ ਹਾਂ।
ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸਿਹਤ ਮਾਂ ਵਾਂਕਾਂ ਨੂੰ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਵੱਲੋਂ ਜੋ ਪੰਜਾਬ ਦਾ ਸੱਚੇ ਪਾਤਸ਼ਾਹ ਜੀ ਗਾਇਕ ਰਾਜਵੀਰ ਜਵੰਦਾ ਉਹ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕੀਤੀ ਜਾਂਦੀ। ਕਿਰਪਾ ਸੱਚੇ ਪਾਤਸ਼ਾਹ ਜੀ ਦੇਹ ਅਰੋਗਤਾ ਤੰਦਰੁਸਤੀ ਬਖਸ਼ੋ, ਕਸ਼ਟਾਂ ਤੋਂ ਨਿਵਰਤ ਕਰੋ, ਚੜ੍ਹਦੀ ਕਲਾ ਬਖਸ਼ੋ। ਸਮੂਹ ਕਾਜ ਰਾਸ ਕਰਨੇ ਰੋਗੀ ਕਾ ਪ੍ਰਭ ਖੰਡੋ ਰੋਗ, ਕਿਰਪਾ ਕਰੋ ਰੋਗ ਤੋਂ ਨਿਵਰਤ ਕਰੋ। ਸੱਚੇ ਪਾਤਸ਼ਾਹ ਸਮੂਹ ਸੰਗਤਾਂ ਵੱਲੋਂ ਪਾਵਨ ਸਥਾਨਾਂ ਤੇ ਆ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਏ। ਕਿਰਪਾ ਕਰੋ ਰਾਜਵੀਰ ਜਵੰਦਾ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ, ਅੰਗ ਸੰਗ ਸਹਾਈ ਹੋਣਾ, ਕਿਰਪਾ ਕਰਨੀ, ਸੁਖ ਸ਼ਾਂਤੀ ਆਪਣੇ ਘਰ ਵਿਖੇ ਆਵੇ। ਚੜ੍ਹਦੀ ਕਲਾ ਵਾਸਤੇ ਅਰਦਾਸ ਸਮੂਹ ਕਾਜ ਰਾਸ ਕਰਨੇ ਅੰਗ ਸੰਗ। ਇਹ ਸਿੰਗਰ ਏ, ਨਾ ਕਿਸੇ ਨਾਲ ਕੋਈ ਕੰਟਰੋਵਰਸੀ ਏ, ਨਾ ਕੋਈ ਈਰਖਾਬਾਜ਼ੀ ਏ। ਜਦੋਂ ਵੀ ਕਿਸੇ ਨੂੰ ਮਿਲਦਾ ਬੜੇ ਪ੍ਰੇਮ ਮਿੱਠੇ ਸੁਭਾਅ ਨਾਲ ਮਿਲਦਾ ਸੀ ਅਤੇ ਦੁਨੀਆ ਵਿੱਚ ਜੋ ਇਹਨੇ ਗੀਤ ਗਾਏ ਹਨ, ਸਾਫ ਸੁਥਰੇ ਗੀਤ ਗਾਏ ਹਨ, ਪਰਿਵਾਰ 'ਚ ਬਹਿਣ ਵਾਲੇ, ਸੁਣਨ ਵਾਲੇ, ਸਰਦਾਰੀ ਵਾਲੇ, ਇੱਜ਼ਤਾਂ ਵਾਲੇ ਗੀਤ ਗਾਏ ਹਨ। ਲੋਕ ਪਿਆਰ ਕਰਦੇ ਹਨ। ਉਸ ਪਿਆਰ ਦਾ ਸਦਕਾ ਹਰੇਕ ਥਾਂ 'ਤੇ ਗੁਰੂ ਘਰ, ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ, ਗੁਰਦੁਆਰਾ ਅੰਬ ਸਾਹਿਬ ਜਾਂ ਹੋਰ ਵੀ ਗੁਰੂ ਘਰਾਂ ਵਿਖੇ ਅਰਦਾਸ ਬੇਨਤੀ ਸੰਗਤਾਂ ਵੱਲੋਂ ਕਰਵਾਈ ਗਈ ਏ ਕਿ ਮਹਾਰਾਜ ਕਿਰਪਾ ਕਰਨ, ਇਸ ਬੱਚੇ ਨੂੰ ਛੇਤੀ ਛੇਤੀ ਦੇਹ ਅਰੋਗਤਾ ਤੰਦਰੁਸਤੀ ਬਖਸ਼ਣ ਕਿ ਹਸਪਤਾਲੋਂ ਆਪਣੇ ਘਰ ਜਾਵੇ ਅਤੇ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਜੀਵਨ ਬਤੀਤ ਕਰੇ।
ਇੱਕ ਬਾਬਾ ਜੀ, ਲੋਕੀ ਨੈਗੇਟਿਵ ਫੋਟੋਆਂ ਬੜੀ ਪਾ ਰਹੇ ਨੇ ਗਲਤ ਵਿਊ ਲੈਣ ਵਾਸਤੇ, ਇਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹਨਾਂ ਨੂੰ ਅਪੀਲ ਕਰਨਾ ਚਾਹਾਂਗੇ ਜੀ, ਵੇਖੋ ਜੀ, ਜਿੱਦਾਂ ਆਪਣਾ ਪਰਿਵਾਰ ਦਾ ਕੋਈ ਜੀਅ ਮੰਜੇ 'ਤੇ ਪਿਆ ਹੋਵੇ ਜਾਂ ਹਸਪਤਾਲ ਪਿਆ ਹੋਵੇ, ਕੋਈ ਸੋਝਦੀ ਬੁੱਝਦੀ ਨਹੀਂ ਹੁੰਦੀ।
ਇਹ ਲੋਕ ਉਹ ਹਨ ਜਿਹਨੂੰ ਸ਼ਰਾਰਤੀ ਇਨਸਾਨ ਕਿਹਾ ਜਾਂਦਾ ਹੈ, ਜੋ ਆਪਣੇ ਪੇਜ ਨੂੰ ਹਾਈਲਾਈਟ ਕਰਨ ਵਾਸਤੇ, ਮਸ਼ਹੂਰੀ ਕਰਨ ਵਾਸਤੇ ਗਲਤ ਅਫਵਾਹਾਂ ਪਾਉਂਦੇ ਹਨ। ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀਆਂ ਗਲਤ ਅਫਵਾਹਾਂ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਸਕੇ। ਹੱਥ ਜੋੜ ਕੇ ਬੇਨਤੀ ਕਰਾਂਗੇ, ਹੋ ਸਕੇ ਤੇ ਸਰਬੱਤ ਦਾ ਭਲਾ ਮੰਗੀਏ। ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾੜੇ ਕਹਿਣ ਦਾ ਸਾਡਾ ਹੱਕ ਨਹੀਂ ਹੈ। ਵੇਖੋ ਜੀ, ਡਾਕਟਰਾਂ ਵੱਲੋਂ ਤਾਂ ਇੱਕ ਜਵਾਬ ਹੀ ਸੀ ਮਿਲਿਆ, ਡਾਕਟਰ ਵੱਲੋਂ ਨਾ ਸੀ ਕੀਤੀ ਗਈ, ਪਰ ਇੰਨੇ ਦੁਨੀਆ ਦੇ ਵਿੱਚ ਸੰਗਤਾਂ ਵਿੱਚ ਅਰਦਾਸ ਬੇਨਤੀ ਹੋਈ ਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਦਾਸ। ਸੰਗਤਾਂ ਨੇ ਅਰਦਾਸ ਕੀਤੀ ਏ, ਉਹ ਰਾਜਵੀਰ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਘਰ ਵਾਪਸ ਆਇਆ ਏ। ਬਲਦੀ ਅੱਗ ਤੋਂ ਰੱਬ ਬਚਾ ਲੈਂਦਾ ਜੇ ਰੱਬ ਆਪ ਕਿਰਪਾ ਕਰੇ। ਪ੍ਰਭ ਭਾਵੇ ਬਿਨ ਸਾਜ ਤੇ ਰੱਖ, ਜੇ ਪ੍ਰਭੂ ਨੂੰ ਭਾ ਜਾਵੇ ਤੇ ਬਿਨਾਂ ਸਵਾਸਾਂ ਤੋਂ ਰੱਖ ਲੈਂਦਾ ਏ। ਤਾਤੀ ਵਾ ਨੂੰ ਲਾ ਗਈ ਪਾਰ ਬ੍ਰਹਮ ਸਰਨਾਈ, ਮਾਰ ਤਤੀ ਵਾਲ ਲੱਗੰਦਾ ਜਦੋਂ ਮਹਾਰਾਜ ਕਿਰਪਾ ਕਰਦਾ ਏ। ਮੇਰਾ ਹੱਥ ਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਤੇ ਰੱਖ ਹਰ ਗੋਬਿੰਦ ਨਵਾਂ ਨਰੋਆ। ਸੰਗਤਾਂ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਸੰਗਤਾਂ ਵਿੱਚ ਪ੍ਰਭ ਆਪ ਵਸਦਾ ਏ, ਰੱਬ ਆਪ ਵਸਦਾ ਏ। ਸਭ ਤੋਂ ਵੱਡੀ ਮਾਂ ਦਾ ਦਰਜਾ ਏ। ਤੇ ਜਦੋਂ ਮਾਂ ਨੇ ਆਵਾਜ਼ ਮਾਰੀ, ਜਵੰਦਿਆ ਤੂੰ ਚਾਹੁੰਦਾ ਕਿ ਤੇਰੀ ਮਾਂ ਹਨੇਰੇ 'ਚ ਰਵੇ ਕਿ ਜਾਂ ਚਾਨਣ 'ਚ ਰਵੇ? ਜਦੋਂ ਇਹ ਮਾਂ ਨੇ ਪੁਕਾਰ ਕੀਤੀ, ਜਵੰਦੇ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਕਹਿਣ ਤੋਂ ਮੁਰਾਦ ਮਾਂ ਦਾ ਦਰਜਾ ਬੜਾ ਉੱਚਾ ਏ, ਮਾਂ ਦੀਆਂ ਅਸੀਸਾਂ ਲੱਗਦੀਆਂ ਹਨ। ਪਰ ਇੱਥੇ ਸੰਗਤਾਂ ਵੱਲੋਂ ਬੜਾ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਘਰਾਂ ਵਿਖੇ ਅਰਦਾਸਾਂ ਕੀਤੀਆਂ ਗਈਆਂ। ਉਹਨਾਂ ਅਰਦਾਸਾਂ ਸਦਕਾ ਇਹ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਹੋਸ਼ ਵਿੱਚ ਆਇਆ ਏ। ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ, ਇਹ ਛੇਤੀ ਦੇਹ ਅਰੋਗਤਾ ਤੰਦਰੁਸਤੀ ਬਖਸ਼ ਕੇ ਆਪਣੇ ਘਰ ਵਿਖੇ ਜਾਵੇਗਾ ਜੀ।
ਵੇਖੋ ਜੀ, ਅਸੀਂ ਤੇ ਅਰਦਾਸ ਇਹੀ ਗੁਰੂ ਮਹਾਰਾਜ ਪਾਤਸ਼ਾਹ ਅੱਗੇ ਕੀਤੀ ਹੈ ਜੀ। ਸਾਡੇ ਉੱਘੇ ਕਲਾਕਾਰ ਸੀਗੇ ਜੀ ਜਵੰਦਾ ਜੀ, ਔਰ ਬਹੁਤ ਵਧੀਆ ਗਾਉਂਦੇ ਆ, ਗਾਉਂਦੇ ਸੀ, ਗਾਉਂਦੇ ਰਹਿਣਗੇ, ਔਰ ਮਹਾਰਾਜ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਉਹ ਆਪਣੇ ਘਰ ਪਰਤਣ ਔਰ ਵੈਂਟੀਲੇਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ 'ਤੇ ਲੈ ਕੇ ਜਾਣ।
ਕਿੰਨਾ ਕੁ ਹੁਣ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਲੱਗਦਾ ਅਰਦਾਸ 'ਚ ਬਹੁਤ ਤਾਕਤ ਆ, ਕਿੰਨਾ ਕੁ ਜਿਹੜਾ ਫਿਰ ਤੋਂ ਜਿਹੜਾ ਠੀਕ ਹੋ ਕੇ ਜਾ ਰਿਹਾ ਵਾ?
ਨਹੀਂ, ਅਰਦਾਸ 'ਚ ਤੇ ਬਹੁਤ ਵੱਡੀ ਤਾਕਤ ਹੈ ਜੀ। ਸਾਨੂੰ ਦਸਵੇਂ ਪਾਤਸ਼ਾਹ ਨੇ ਤਾਕਤ ਹੀ ਨਹੀਂ ਅਰਦਾਸ ਦੀ ਬਖਸ਼ੀ ਹੈ ਜੀ ਕਿ ਜਿਹੜੀ ਵੀ ਅਰਦਾਸ ਸੱਚੇ ਮਨੋਂ ਕਰਾਂਗੇ ਜ਼ਰੂਰ ਕਬੂਲ ਹੋਊਗੀ। ਔਰ ਸਾਨੂੰ ਇੰਨਾ ਯਕੀਨ ਹੈ ਗੁਰੂ ਮਹਾਰਾਜ ਗੁਰੂ ਗੁਰੂ ਪਾਤਸ਼ਾਹ 'ਤੇ ਕਿ ਸਾਡੇ ਕਲਾਕਾਰ ਵੱਡੇ ਭਰਾ ਜਵੰਦਾ ਜੀ ਫਿਰ ਗਾਇਕੀ ਦੇ ਰਾਹ 'ਤੇ ਆਉਣਗੇ, ਜ਼ਰੂਰ ਆਉਣਗੇ, ਹਰ ਹਾਲਤ 'ਚ ਆਉਣਗੇ। ਸਾਨੂੰ ਪੂਰਾ ਵਿਸ਼ਵਾਸ ਹੈ ਗੁਰੂ ਮਹਾਰਾਜ 'ਤੇ ਜੀ।
ਤੇ ਲੱਗਦਾ ਸਾਫ਼ ਸੁਥਰੀ ਗਾਇਕੀ ਗਾਉਂਦੇ ਸੀ ਉਹ?
ਹਾਂਜੀ, ਬਿਲਕੁਲ ਜੀ, ਬਹੁਤ ਸਾਫ਼ ਸੁਥਰੀ ਜੀ, ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਸੀ, ਪੂਰੀ ਸਾਫ਼ ਸੁਥਰੀ ਔਰ ਕਿਸੇ ਕੰਟਰੋਵਰਸੀ 'ਚ ਨਹੀਂ। ਆਪਣੀ ਗਾਇਕੀ ਨੂੰ ਸਿਖਰਾਂ ਤੱਕ ਲੈ ਕੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ ਔਰ ਆਲ ਵਰਲਡ ਦੇ ਵਿੱਚ ਪੰਜਾਬੀ ਰਹਿੰਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ ਕੀਤਾ।
ਕਿ ਲੱਗਦਾ ਹਰ ਧਰਮ ਦੇ ਲੋਕ ਜਿਹੜੇ ਨੇ ਆਪਣੀ ਆਪਣੇ ਤਰ੍ਹਾਂ ਮੰਨ ਰਹੇ ਨੇ, ਅਰਦਾਸ ਬੇਨਤੀ ਕਰ ਰਹੇ ਨੇ?
ਬਿਲਕੁਲ ਜੀ, ਬਿਲਕੁਲ। ਹਰ ਧਰਮ ਦੇ ਲੋਕ, ਚਾਹੇ ਕੋਈ ਵੀ ਭਾਈਚਾਰਾ, ਮਸੀਹ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਹਰ ਬੰਦਾ ਹੀ ਆਪਣੇ ਜਿੱਥੇ ਵੀ ਆ ਅਰਦਾਸ ਬੇਨਤੀ ਜਾ ਕੇ ਕਰ ਰਿਹਾ ਵੀ ਛੇਤੀ ਤੋਂ ਛੇਤੀ ਆਪਣੇ ਪਰਿਵਾਰ ਵਿੱਚ ਵਾਪਸ ਪਰਤਣ।
ਤੇ ਲੱਗਦਾ ਨਹੀਂ ਇਹ ਮੌਤ ਦੇ ਮੂੰਹ 'ਚ ਵਾਪਸ ਨਿਕਲ ਗਿਆ ਸਾਡਾ ਵੀਰ?
ਬਿਲਕੁਲ ਜੀ, ਗੁਰੂ ਪਾਤਸ਼ਾਹ ਨੇ ਬੜਾ ਵੱਡਾ ਹੱਥ ਦੇ ਕੇ ਰੱਖਿਆ ਜੀ। ਜੇ ਆਪਾਂ ਕਹਿ ਸਕੀਏ ਵੀ ਜੇ ਜਿਵੇਂ ਕਹਿ ਕਿਹਾ ਜਾਂਦਾ ਜੀ, ਜਿਸ ਕੋ ਰਾਖੇ ਸਕੇ ਮਾਰ ਸਕੇ ਨਾ ਕੋਈ, ਇਸ ਕਰਕੇ ਜੀ ਬੜੀ ਮਹਾਰਾਜ ਦੀ ਕਿਰਪਾ ਹੀ ਹੈ। ਬਾਕੀ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇਗਾ ਜੀ, ਫਿਰ ਬੁਲੰਦੀਆਂ ਤੇ ਆਉਣਗੇ ਜੀ, ਜ਼ਰੂਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣਗੇ। ਅਰਦਾਸ ਬੇਨਤੀ ਮਹਾਰਾਜ ਅੱਗੇ ਕੀਤੀ ਹੈ ਜੀ ਔਰ ਕਰ ਵੀ ਰਹੇ ਨੇ ਲੋਕ।
ਸੋ ਦੱਸ ਦਈਏ ਕਿ ਇਸ ਦੇ ਨਾਲ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਬਾਰ ਸਾਹਿਬ, ਅੰਬ ਸਾਹਿਬ ਤੇ ਸ਼ਹੀਦਾਂ ਸਾਹਿਬ ਤੋਂ ਵੀ ਸੰਗਤਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਲਦ ਤੋਂ ਜਲਦ ਰਾਜਵੀਰ ਜਵੰਦਾ ਠੀਕ ਹੋ ਜਾਣ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।